ਜਿਹੜੇ ਹਾਕਮ ਲੋਕਾਂ ਦੀ ਪਰਵਾਹ ਨਹੀਂ ਕਰਦੇ, ਲੋਕਾਂ ਨੂੰ ਟਿੱਚ ਨਹੀਂ ਜਾਣਦੇ, ਜਿਨ੍ਹਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਫੌਜ ਦੇ ਆਸਰੇ ਜਾਂ ਪੁਲਿਸ ਦੇ ਆਸਰੇ ਆਮ ਲੋਕਾਂ ਨੂੰ ਕੁਚਲ ਕੇ ਆਪਣੀ ਮਨਮਰਜ਼ੀ ਦਾ ਰਾਜ ਚਲਾ ਸਕਦੇ ਹਾਂ, ਉਹਨਾਂ ਦੇ ਭਰਮ ਇੱਕ ਨਾ ਇੱਕ ਦਿਨ ਜ਼ਰੂਰ ਟੁੱਟ ਜਾਂਦੇ ਨੇ। ਅਜਿਹੇ ਤਾਨਾਸ਼ਾਹਾਂ ਨੂੰ ਫਿਰ ਤਿੰਨ ਤਰੀਕੇ ਦਾ ਹੀ ਸਬਕ ਮਿਲਦਾ। ਜਾਂ ਤਾਂ ਉਹਨਾਂ ਨੂੰ ਖੁਦਕੁਸ਼ੀ ਕਰਨੀ ਪੈਂਦੀ ਆ, ਜੇ ਲੋਕਾਂ ਦੇ ਹੱਥੇ ਚੜ੍ਹ ਜਾਣ ਤਾਂ ਲੋਕ ਮਾਰ ਦਿੰਦੇ ਨੇ, ਜੇ ਜ਼ਿਆਦਾ ਖੁਸ਼ਕਿਸਮਤ ਹੋਣ ਤਾਂ ਫਿਰ Bangladesh ਦੀ ਪ੍ਰਧਾਨ ਮੰਤਰੀ ਦੀ ਤਰ੍ਹਾਂ ਭੱਜ ਕੇ ਜਾਨ ਬਚਾਉਣ ਦਾ ਮੌਕਾ ਮਿਲ ਜਾਂਦਾ। Bangladesh ਦੀ ਪ੍ਰਧਾਨ ਮੰਤਰੀ Sheikh Hasina, ਜਿਹੜੀ ਕਿ ਚੌਥੀ ਵਾਰ Bangladesh ਦੀ ਪ੍ਰਧਾਨ ਮੰਤਰੀ ਬਣੀ ਸੀ ਅਤੇ ਪਿਛਲੇ 15 ਸਾਲਾਂ ਤੋਂ ਲਗਾਤਾਰ ਰਾਜ ਕਰ ਰਹੀ ਸੀ, ਉਸ ਨੂੰ ਅਖੀਰ 45 ਮਿੰਟ ਦਾ ਸਮਾਂ ਮਿਲਿਆ ਕਿ ਜੇ ਭੱਜ ਸਕਦੇ ਹੋ ਤਾਂ ਚਲੇ ਜਾਓ, ਤੇ ਉਹ India ਦੇ ਵਿੱਚ ਆ ਕੇ ਆਪਣੀ ਜਾਨ ਬਚਾਉਂਦੇ ਨੇ। Sheikh Hasina, ਜਿਨ੍ਹਾਂ ਦੇ ਪਿਤਾ ਸ਼ੇਖ ਮੁਜੀਬੁদ্দিਨ ਰਹਿਮਾਨ, ਜਿਹੜੇ ਕਿ ਅੱਜ ਤੋਂ 53 ਸਾਲ ਪਹਿਲਾਂ ਲਗਭਗ Bangladesh ਦੀ ਆਜ਼ਾਦੀ ਦੇ ਨਾਇਕ ਸੀਗੇ, ਜਿਨ੍ਹਾਂ ਨੂੰ Bangladesh ਦਾ ਫਾਊਂਡਿੰਗ ਫਾਦਰ ਕਿਹਾ ਜਾਂਦਾ, ਕਿਸੇ ਸਮੇਂ ਉਹ ਹੀਰੋ ਸੀ। ਅੱਜ ਉਹਨਾਂ ਦੀ ਲੜਕੀ ਨੂੰ ਦੇਸ਼ ਦੇ ਵਿੱਚੋਂ ਭਜਾ ਕੇ ਲੋਕਾਂ ਨੇ ਦੂਜੀ ਆਜ਼ਾਦੀ ਦਾ ਐਲਾਨ ਕੀਤਾ। ਇਸ ਦੇ ਪਿੱਛੇ ਕੀ ਕਾਰਨ ਰਹੇ? ਕੀ ਸਿਰਫ ਇੱਕ ਰਿਜ਼ਰਵੇਸ਼ਨ ਕਾਰਨ ਹੀ ਇਹ ਇੰਨਾ ਵੱਡਾ ਅੰਦੋਲਨ ਹੋਇਆ, ਇੱਕ ਤਰ੍ਹਾਂ ਦਾ ਰਾਜ ਪਲਟਾ ਹੋ ਗਿਆ, ਜਾਂ ਕੁਝ ਹੋਰ ਵੀ ਕਾਰਨ ਨੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਦੇ ਉੱਪਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਪਰਮਿੰਦਰ ਸਿੰਘ। Bangladesh ਕਿਸੇ ਸਮੇਂ ਭਾਰਤ ਦਾ ਹਿੱਸਾ ਹੁੰਦਾ ਸੀ, ਪਰ 1947 ਦੀ ਵੰਡ ਦੇ ਸਮੇਂ ਇਹ Pakistan ਦੇ ਨਾਲ ਚਲਾ ਗਿਆ ਅਤੇ ਈਸਟ Pakistan ਦੇ ਨਾਂ ਨਾਲ ਜਾਣਿਆ ਗਿਆ। ਸਮੇਂ ਦੇ ਨਾਲ-ਨਾਲ ਈਸਟ Pakistan ਨੂੰ ਇਹ ਮਹਿਸੂਸ ਹੋਇਆ ਕਿ ਵੈਸਟ Pakistan ਸਾਡੇ ਨਾਲ ਹਰ ਖੇਤਰ ਦੇ ਵਿੱਚ ਵਿਤਕਰਾ ਕਰ ਰਿਹਾ, ਅਤੇ ਵੈਸਟ Pakistan ਨੇ ਆਪਣੀ ਬੋਲੀ ਉਰਦੂ ਵੀ ਈਸਟ Pakistan ਦੇ ਉੱਪਰ ਥੋਪਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਈਸਟ Pakistan ਦੇ ਵਿੱਚ ਸਿਰਫ 10% ਲੋਕ ਹੀ ਉਰਦੂ ਭਾਸ਼ਾ ਜਾਣਦੇ ਸੀ। ਇਸ ਤਰ੍ਹਾਂ ਦੇ ਵਿਤਕਰੇ ਤੋਂ ਮੁਕਤੀ ਪਾਉਣ ਵਾਸਤੇ ਈਸਟ Pakistan ਨੇ ਵੈਸਟ Pakistan ਦੇ ਖਿਲਾਫ ਇੱਕ ਅੰਦੋਲਨ ਸ਼ੁਰੂ ਕਰ ਦਿੱਤਾ, ਜਿਸ ਨੂੰ ਵੈਸਟ Pakistan ਦੀ ਫੌਜ ਨੇ ਜਬਰੀ ਕੁਚਲਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਜਾਂਦਾ ਕਿ 30 ਲੱਖ Bangladesh ਦੇ ਲੋਕਾਂ ਦਾ, ਯਾਨੀ ਕਿ ਈਸਟ Pakistan ਦੇ ਲੋਕਾਂ ਦਾ ਕਤਲੇਆਮ ਪਾਕਿਸਤਾਨੀ ਫੌਜ ਨੇ ਉਸ ਸਮੇਂ ਕੀਤਾ। ਇਸ ਸਮੇਂ Bangladesh ਦੇ ਵਿੱਚ ਦੋ ਤਰ੍ਹਾਂ ਦੀ ਫੌਜ ਉੱਭਰ ਕੇ ਸਾਹਮਣੇ ਆਈ। ਇੱਕ ਜਿਸ ਨੂੰ ਕਿ ਮੁਕਤੀ ਬਾਹਿਨੀ ਦਾ ਨਾਂ ਦਿੱਤਾ ਗਿਆ, ਜਿਸ ਨੇ ਬਾਅਦ ਦੇ ਵਿੱਚ ਭਾਰਤ ਦੀ ਮਦਦ ਦੇ ਨਾਲ ਦੇਸ਼ ਨੂੰ Pakistan ਤੋਂ ਆਜ਼ਾਦ ਕਰਾਇਆ। ਦੂਸਰੀ razakar, razakar ਜਿਸ ਦਾ ਪਰਸੀ ਭਾਸ਼ਾ ਦੇ ਵਿੱਚ ਅਰਥ ਵਲੰਟੀਅਰ ਮੰਨਿਆ ਜਾਂਦਾ, ਪਰ Bangladesh ਦੇ ਵਿੱਚ ਇਹ ਸ਼ਬਦ ਇੱਕ ਗਾਲ ਵਰਗਾ ਸ਼ਬਦ ਆ ਅਤੇ ਇਸ ਦਾ ਮਤਲਬ ਗੱਦਾਰ ਸਮਝਿਆ ਜਾਂਦਾ, ਕਿਉਂਕਿ ਜਿਹੜੇ ਇਹ razakar ਫੌਜ ਸੀ, ਇਹ Pakistan ਦੀ ਫੌਜ ਦੀ ਮਦਦ ਵਾਸਤੇ ਬਣਾਈ ਗਈ ਅਤੇ ਇਹਨਾਂ ਰਜ਼ਾਕਾਰਾਂ ਨੇ Pakistan ਦੀ ਫੌਜ ਦੇ ਨਾਲ ਮਿਲ ਕੇ Bangladesh ਦੇ ਲੋਕਾਂ ਦੇ ਉੱਪਰ ਬਹੁਤ ਜ਼ੁਲਮ ਕੀਤਾ। ਇਹੀ ਕਾਰਨ ਆ Bangladesh ਦੇ ਵਿੱਚ ਇਹਨਾਂ ਨੂੰ ਗੱਦਾਰ ਮੰਨਿਆ ਜਾਂਦਾ ਅਤੇ ਆਜ਼ਾਦੀ ਤੋਂ ਬਾਅਦ Bangladesh ਦੀ ਸਰਕਾਰ ਨੇ ਇਹਨਾਂ razakar ਆਂ ਨੂੰ ਲੱਭ-ਲੱਭ ਕੇ ਸਜ਼ਾਵਾਂ ਦਿੱਤੀਆਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ 1972 ਦੇ ਵਿੱਚ Bangladesh ਦੇ ਵਿੱਚ ਇੱਕ ਕਾਨੂੰਨ ਬਣਿਆ, ਜਿਸ ਦੇ ਤਹਿਤ ਫਰੀਡਮ ਫਾਈਟਰਾਂ ਨੂੰ ਸਰਕਾਰੀ ਨੌਕਰੀਆਂ ਦੇ ਵਿੱਚ reservation ਦਿੱਤੀ ਗਈ। ਸਰਕਾਰ ਨੇ ਇਹ ਦਲੀਲ ਦਿੱਤੀ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਜੋਖਮ ਦੇ ਵਿੱਚ ਪਾਈਆਂ, ਕੁਰਬਾਨੀ ਕੀਤੀ, ਉਹਨਾਂ ਨੂੰ ਇਨਾਮ ਵਜੋਂ ਸਰਕਾਰੀ ਨੌਕਰੀਆਂ ਦੇ ਵਿੱਚ ਕੁਝ ਹਿੱਸੇਦਾਰੀ ਮਿਲਣੀ ਚਾਹੀਦੀ ਆ। ਇਸੇ ਦਲੀਲ ਦੇ ਤਹਿਤ ਫਰੀਡਮ ਫਾਈਟਰਾਂ ਨੂੰ ਸਰਕਾਰੀ ਨੌਕਰੀਆਂ ਦੇ ਵਿੱਚ 30% reservation ਕੋਟਾ ਦਿੱਤਾ ਗਿਆ। ਸਾਰੇ ਲੋਕਾਂ ਨੇ ਇਹਦਾ ਸਵਾਗਤ ਕੀਤਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਪਰ 1997 ਦੇ ਵਿੱਚ ਆ ਕੇ ਸਰਕਾਰ ਨੇ ਇਸ ਕਾਨੂੰਨ ਦੇ ਵਿੱਚ ਸੋਧ ਕਰ ਦਿੱਤੀ ਕਿ ਫਰੀਡਮ ਫਾਈਟਰਾਂ ਦੇ ਬੱਚਿਆਂ ਨੂੰ ਵੀ ਇਹ ਕੋਟਾ ਦਿੱਤਾ ਜਾਊਗਾ। ਨੋ ਪ੍ਰੋਬਲਮ, ਲੋਕਾਂ ਨੇ ਫਿਰ ਇਸ ਨੂੰ ਕਬੂਲ ਕਰ ਲਿਆ। ਪਰ 2010 ਦੇ ਵਿੱਚ ਆ ਕੇ ਸਰਕਾਰ ਨੇ ਦੁਬਾਰਾ ਤੋਂ ਫਿਰ ਇਹ ਐਲਾਨ ਕਰ ਦਿੱਤਾ ਕਿ ਉਹਨਾਂ ਦੇ ਜਿਹੜੇ ਗ੍ਰੈਂਡ ਚਿਲਡਰਨ ਨੇ, ਜਿਹੜੇ ਉਹਨਾਂ ਦੇ ਪੋਤੇ ਪੋਤੀਆਂ ਨੇ, ਉਹਨਾਂ ਨੂੰ ਵੀ ਇਹ 30% reservation ਦਿੱਤੀ ਜਾਊਗੀ, ਜਿਸ ਤੋਂ ਬਾਅਦ ਇਸ ਕੋਟੇ ਦਾ ਵਿਰੋਧ ਹੋਣਾ ਸ਼ੁਰੂ ਹੋਇਆ। Bangladesh ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਫਰੀਡਮ ਫਾਈਟਰਾਂ ਦੀ ਜਿਹੜੀ ਗਿਣਤੀ ਆ, ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਸੰਖਿਆ ਮੰਨੀ ਜਾਂਦੀ ਆ, ਉਹ ਸਿਰਫ ਤੇ ਸਿਰਫ 0.013% ਆ। ਫਰੀਡਮ ਫਾਈਟਰ ਮੰਨਿਆ ਕਿਹਨੂੰ ਜਾਊਗਾ, ਇਹ ਸਰਕਾਰ ਦੇ ਹੱਥ 'ਚ ਆ। ਜਿਸ ਨੂੰ ਵੀ ਸਰਕਾਰ ਚਾਹੂਗੀ, ਉਸੇ ਨੂੰ ਫਰੀਡਮ ਫਾਈਟਰ ਦਾ ਸਰਟੀਫਿਕੇਟ ਦਿੱਤਾ ਜਾਊਗਾ। 2010 ਤੋਂ ਬਾਅਦ ਇਸ ਦਾ ਲਗਾਤਾਰ ਇਸ ਕੋਟੇ ਦਾ ਵਿਰੋਧ ਹੁੰਦਾ ਰਿਹਾ, ਕਿਉਂਕਿ Bangladesh ਦੇ ਵਿੱਚ 30% freedomfighterquota, 10% backward district quota, 10% ਔਰਤਾਂ ਲਈ ਕੋਟਾ, 1% ਡਿਸੇਬਲ ਪਰਸਨ ਦੇ ਲਈ ਕੋਟਾ, 5% ਪਛੜੀਆਂ ਹੋਈਆਂ ਸ਼੍ਰੇਣੀਆਂ ਵਾਸਤੇ ਕੋਟਾ, ਯਾਨੀ ਕਿ ਸਰਕਾਰੀ ਨੌਕਰੀਆਂ ਦੇ ਵਿੱਚ ਕੁੱਲ 56% ਕੋਟਾ ਅਤੇ ਮੈਰਿਟ ਬੇਸ ਦੇ ਉੱਪਰ 44% ਜਿਹੜਾ ਕੋਟਾ ਉਹ ਬਚਦਾ। ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਆ, ਇਹ ਜਿਹੜਾ ਕੋਟਾ ਇਹ ਭਾਰਤ ਦੇ ਕੋਟੇ ਦੇ ਨਾਲੋਂ ਬਿਲਕੁਲ ਵੱਖਰਾ ਗਾ। ਭਾਰਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੋਟਾ ਦਿੱਤਾ ਗਿਆ ਜਿਹੜੇ ਸਦੀਆਂ ਤੋਂ ਸਮਾਜ ਦੇ ਵਿੱਚ ਲਤਾੜੇ ਗਏ ਸੀ, ਜਿਹੜੇ ਸਦੀਆਂ ਤੋਂ ਸਮਾਜਿਕ ਵਿਤਕਰੇ ਦਾ ਸ਼ਿਕਾਰ ਹੁੰਦੇ ਆਏ ਸੀ ਅਤੇ ਜਿਨ੍ਹਾਂ ਨੂੰ ਸਿਸਟਮ ਦੇ ਵਿੱਚੋਂ ਪੂਰੀ ਤਰ੍ਹਾਂ ਬਾਹਰ ਰੱਖਿਆ ਗਿਆ ਸੀ ਸਦੀਆਂ ਤੋਂ ਵੀ, ਜਿਹੜੇ ਅੱਜ ਵੀ ਵਿਤਕਰੇ ਦਾ ਸ਼ਿਕਾਰ ਹੁੰਦੇ ਆ ਰਹੇ ਨੇ। ਯੂਪੀ, ਬਿਹਾਰ, ਰਾਜਸਥਾਨ ਵਰਗੇ ਸੂਬਿਆਂ ਦੇ ਵਿੱਚ ਅੱਜ ਵੀ ਨਿੱਤ ਨਵੀਆਂ ਇਦਾਂ ਦੀਆਂ ਘਟਨਾਵਾਂ ਮਿਲਦੀਆਂ ਨੇ। ਅੱਜ ਵੀ ਕਾਸਟ ਬੇਸਡ ਦੇ ਉੱਪਰ ਰਾਸ਼ਟਰਪਤੀ ਨੂੰ ਮੰਦਰ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਜਾਂਦਾ। ਰਾਜਸਥਾਨ ਦੇ ਵਿੱਚ ਪਿਛਲੇ 2022 ਦੇ ਵਿੱਚ ਇੱਕ ਟੀਚਰ ਇਸ ਕਰਕੇ ਬੱਚੇ ਨੂੰ ਕੁੱਟ ਕੇ ਮਾਰ ਦਿੰਦਾ ਕਿ ਉਸ ਦਲਿਤ ਬੱਚੇ ਨੇ ਟੀਚਰ ਦੇ ਘੜੇ ਦੇ ਵਿੱਚੋਂ ਪਾਣੀ ਪੀਣ ਦੀ ਕੋਸ਼ਿਸ਼ ਕੀਤੀ ਸੀ। ਪਰ ਇੱਥੇ ਜਿਹੜੇ ਇਹ ਫਰੀਡਮ ਫਾਈਟਰ ਨੇ, ਇਹਨਾਂ ਨੂੰ ਸਮਾਜ ਦੇ ਵਿੱਚ ਪੂਰਾ ਸਤਿਕਾਰ ਦਿੱਤਾ ਜਾਂਦਾ ਤੇ ਇਹਨਾਂ ਦੀ ਸੰਖਿਆ ਵੀ ਬਹੁਤ ਘੱਟ ਆ ਤੇ ਇਹਨਾਂ ਦਾ ਕੋਟਾ ਵੀ ਬਹੁਤ ਜ਼ਿਆਦਾ ਆ। ਇਸ ਕਰਕੇ ਇਹਨੂੰ ਭਾਰਤ ਦੇ ਵਿੱਚ ਮਿਲਦੇ ਕੋਟੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਤੁਲਨਾ ਨਹੀਂ ਹੋ ਸਕਦੀ। ਦੋਹਾਂ ਦੇ ਵੱਖਰੇ ਵੱਖਰੇ ਹਾਲਾਤ ਨੇ, ਵੱਖਰੇ ਵੱਖਰੇ ਹਾਲਾਤਾਂ 'ਚੋਂ ਇਹ ਕੋਟਾ ਉੱਭਰ ਕੇ ਆਇਆ। ਗੱਲ ਕਰਦੇ ਹਾਂ Bangladesh ਦੇ ਉੱਪਰ। ਇਹ 2010 ਤੋਂ ਬਾਅਦ ਲਗਾਤਾਰ ਇਹਦਾ ਵਿਰੋਧ ਹੋਣਾ ਸ਼ੁਰੂ ਹੋਇਆ। 18 ਦੇ ਵਿੱਚ ਬਹੁਤ ਤਿੱਖੇ ਪ੍ਰੋਟੈਸਟ ਹੋਏ, ਜਿਸ ਦੇ ਕਾਰਨ Sheikh Hasina ਦੀ ਸਰਕਾਰ ਨੇ ਇਸ ਕੋਟੇ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ। ਪਰ ਫਰੀਡਮ ਫਾਈਟਰਾਂ ਦੇ ਜਿਹੜੇ ਗ੍ਰੈਂਡ ਚਿਲਡਰਨ ਸੀਗੇ, ਉਹ ਕੋਰਟ ਦੇ ਵਿੱਚ ਚਲੇ ਗਏ ਅਤੇ ਕੋਰਟ ਨੇ 5 ਜੂਨ 2024 ਨੂੰ ਇਸ ਦੇ ਸਰਕਾਰ ਦੇ ਫੈਸਲੇ ਤੇ ਰੋਕ ਲਾਉਂਦੇ ਹੋਏ ਇਹ ਐਲਾਨ ਕਰ ਦਿੱਤਾ ਕਿ ਇਹ ਕੋਟਾ ਇਸੇ ਤਰ੍ਹਾਂ ਰਹੂਗਾ। 5 ਜੂਨ 2024 ਤੋਂ ਬਾਅਦ ਲਗਾਤਾਰ ਪ੍ਰੋਟੈਸਟ ਹੋਣੇ ਸ਼ੁਰੂ ਹੁੰਦੇ ਨੇ। ਵਿਦਿਆਰਥੀ ਸਰਕਾਰ ਦੇ ਖਿਲਾਫ, ਇਸ ਕੋਟਾ ਸਿਸਟਮ ਦੇ ਖਿਲਾਫ ਪ੍ਰੋਟੈਸਟ ਕਰਦੇ ਨੇ ਅਤੇ ਦੂਸਰੇ ਪਾਸੇ ਸਰਕਾਰ ਇਹਨਾਂ ਵਿਦਿਆਰਥੀਆਂ ਦੇ ਨਾਲ ਕੋਈ ਗੱਲਬਾਤ ਕਰਨ ਦੀ ਥਾਂ ਤੇ ਇਹਨਾਂ ਨੂੰ ਚਿੜਾਉਣ ਦੀ ਅਤੇ ਡੰਡੇ ਦੇ ਜ਼ੋਰ ਨਾਲ ਦਬਾਉਣ ਦੀ ਕੋਸ਼ਿਸ਼ ਕਰਦੀ ਆ। Bangladesh ਦੀ ਪ੍ਰਧਾਨ ਮੰਤਰੀ Sheikh Hasina ਇਹ ਬਿਆਨ ਦਿੰਦੀ ਆ ਕਿ ਜੇ ਫਰੀਡਮ ਫਾਈਟਰਾਂ ਦੇ ਬੱਚਿਆਂ ਨੂੰ ਕੋਟਾ ਨਹੀਂ ਮਿਲੂਗਾ, ਹੋਰ razakar ਆਂ ਦੇ ਬੱਚਿਆਂ ਨੂੰ ਕੋਟਾ ਮਿਲੂਗਾ। ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਅੱਤਵਾਦੀ, razakar ਅਤੇ ਦੇਸ਼ ਧਰੋਹੀ ਤੱਕ ਕਿਹਾ ਜਾਂਦਾ। ਦੂਜੇ ਪਾਸੇ ਇਹਨਾਂ ਅੰਦੋਲਨਾਂ ਨੂੰ ਕੁਚਲਣ ਵਾਸਤੇ ਸਰਕਾਰ ਨੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ, ਇਹਨਾਂ ਵਿਦਿਆਰਥੀਆਂ ਦੇ ਉੱਪਰ ਜ਼ਬਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਸ ਅੰਦੋਲਨ ਦੇ ਵਿੱਚ ਗੈਰ ਸਰਕਾਰੀ ਅੰਕੜਿਆਂ ਦੇ ਅਨੁਸਾਰ ਲਗਭਗ 2000 ਦੇ ਕਰੀਬ ਲੋਕ ਨੇ ਜਿਹੜੇ ਉਹ ਮਾਰੇ ਜਾ ਚੁੱਕੇ ਨੇ। ਸਰਕਾਰੀ ਅੰਕੜਿਆਂ ਦੇ ਅਨੁਸਾਰ ਵੀ 250 ਤੋਂ 300 ਦੇ ਕਰੀਬ ਲੋਕ ਮਾਰੇ ਜਾ ਚੁੱਕੇ ਨੇ। ਇਹ ਅੰਦੋਲਨ ਲਗਾਤਾਰ ਭਖਦਾ ਰਿਹਾ, ਸਰਕਾਰ ਲੋਕਾਂ ਨੂੰ ਲਗਾਤਾਰ ਚਿੜਾਉਂਦੀ ਰਹੀ। ਅਖੀਰ ਜਦੋਂ ਸਰਕਾਰ ਨੂੰ ਲੱਗਿਆ ਕਿ ਅੰਦੋਲਨ ਸਾਡੇ ਕੰਟਰੋਲ ਤੋਂ ਬਾਹਰ ਹੋ ਚੁੱਕਿਆ, ਤਾਂ ਸਰਕਾਰ ਨੇ ਗੱਲਬਾਤ ਕਰਨ ਦੀ ਪ੍ਰਪੋਜ਼ਲ ਲਿਆਂਦੀ ਅਤੇ ਇਹ ਕੋਟਾ ਸਿਸਟਮ ਖਤਮ ਕਰਕੇ 7% ਤੱਕ ਕਰਨ ਦੀ ਕੋਸ਼ਿਸ਼ ਕੀਤੀ। ਪ੍ਰੋਵੀਜ਼ਨ ਰੱਖੀ ਕਿ ਇਸ ਕੋਟੇ ਨੂੰ ਘਟਾ ਕੇ 5% ਫਰੀਡਮ ਕੋਟਾ ਅਤੇ 2% ਬਾਕੀ ਦਾ ਕੋਟਾ ਕਰ ਦਿੰਦੇ ਆ, ਬਾਕੀ ਕੋਟਾ ਖਤਮ ਕਰ ਦਿੰਦੇ ਆ। ਪਰ ਉਦੋਂ ਤੱਕ ਬਹੁਤ ਸਾਰਾ ਪਾਣੀ ਹੈ ਜਿਹੜਾ ਉਹ ਪੁਲਾਂ ਦੇ ਥੱਲੋਂ ਲੰਘ ਚੁੱਕਿਆ ਸੀ। ਹੁਣ ਲੋਕਾਂ ਦਾ ਇੱਕੋ ਹੀ ਨਾਰਾ ਸੀ ਕਿ ਕਿਸੇ ਵੀ ਕੀਮਤ ਦੇ ਉੱਪਰ Sheikh Hasina ਨੂੰ ਗੱਦੀ ਤੋਂ ਉਤਾਰਨਾ ਹੈ। ਇਸ ਅੰਦੋਲਨ ਨਾਲ Bangladesh ਦੀ ਸਰਕਾਰ ਦੀ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਸਾਰੀ ਬਦਨਾਮੀ ਹੋਈ ਅਤੇ ਦੂਜੇ ਪਾਸੇ ਅੰਦੋਲਨਕਾਰੀਆਂ ਨੇ ਢਾਕੇ ਦੇ ਵਿੱਚ ਪ੍ਰਧਾਨ ਮੰਤਰੀ ਦੇ ਘਰ ਨੂੰ ਘੇਰਨ ਦੀ ਕਾਲ ਦੇ ਦਿੱਤੀ, ਜਿਸ ਨੂੰ ਸਰਕਾਰ ਨੇ ਫਿਰ ਜਬਰੀ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਅਸਫਲ ਰਹੀ। ਅਖੀਰ ਪ੍ਰਧਾਨ ਮੰਤਰੀ ਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ। ਇਸ ਅੰਦੋਲਨ ਦੇ ਪਿੱਛੇ ਕੱਲਾ ਰਿਜ਼ਰਵੇਸ਼ਨ ਇੱਕ ਕਾਰਨ ਨਹੀਂ, ਹੋਰ ਵੀ ਕਈ ਕਾਰਨ ਨਜ਼ਰ ਆਉਂਦੇ ਨੇ। Bangladesh ਦੇ ਵਿੱਚ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਦੇ ਉੱਪਰ ਫੈਲ ਚੁੱਕੀ ਆ। ਸਿਵਲ ਸਰਵਿਸ ਦੀਆਂ 3000 ਪੋਸਟਾਂ ਦੇ ਵਾਸਤੇ ਹਰ ਸਾਲ 4 ਲੱਖ ਵਿਅਕਤੀ ਪੇਪਰ ਦਿੰਦਾ। Bangladesh ਦੇ ਵਿੱਚ ਹਰ ਸਾਲ 18 ਤੋਂ 19 ਲੱਖ ਨੌਜਵਾਨ ਜੌਬ ਮਾਰਕੀਟ ਦੇ ਵਿੱਚ ਨਵਾਂ ਆ ਜਾਂਦਾ। ਕੋਵਿਡ-19 ਤੋਂ ਬਾਅਦ Bangladesh ਦੇ ਵਿੱਚ ਸੀਨੀਅਰ ਸੈਕੰਡਰੀ ਐਜੂਕੇਸ਼ਨ ਦੇ ਵਿੱਚ 10 ਲੱਖ ਵਿਦਿਆਰਥੀਆਂ ਦੀ ਕਮੀ ਆ ਚੁੱਕੀ ਆ। 5 ਸਾਲ ਤੋਂ 24 ਸਾਲ ਦੀ ਉਮਰ ਦੇ 40% ਨੌਜਵਾਨ ਬੱਚੇ ਅਤੇ ਨੌਜਵਾਨ ਐਜੂਕੇਸ਼ਨ ਤੋਂ ਬਾਹਰ ਨੇ। ਇਸੇ ਤਰ੍ਹਾਂ 15 ਤੋਂ ਲੈ ਕੇ 29 ਸਾਲ ਦੀ ਉਮਰ ਦੇ ਲਗਭਗ 40% ਨੌਜਵਾਨ ਨਾ ਪੜ੍ਹਾਈ ਦੇ ਵਿੱਚ ਨੇ, ਨਾ ਉਹਨਾਂ ਨੂੰ ਕੰਮ ਮਿਲ ਰਿਹਾ। ਇਹ ਹਾਲ ਆ ਬੇਰੁਜ਼ਗਾਰੀ ਦਾ। Bangladesh ਦੇ ਵਿੱਚ ਮਹਿੰਗਾਈ ਇੱਕ ਬਹੁਤ ਵਿਆਪਕ ਰੂਪ ਧਾਰਨ ਕਰ ਚੁੱਕੀ ਹੈ। ਇਨਫਲੇਸ਼ਨ ਰੇਸ਼ੋ ਲਗਭਗ 10% ਦੇ ਕਰੀਬ ਹੈ। ਕੁਝ ਆਈਟਮਾਂ ਦੇ ਵਿੱਚ ਇਹ 17 ਤੋਂ 20% ਦੇ ਵਿੱਚ ਵੀ ਨੋਟ ਕੀਤੀ ਗਈ ਹੈ। BBC ਦੇ ਇੱਕ ਅੰਕੜੇ ਅਨੁਸਾਰ 25% ਲੋਕਾਂ ਨੂੰ ਆਪਣੀਆਂ ਰੋਜ਼ਾਨਾ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕਰਜ਼ਾ ਚੁੱਕਣਾ ਪੈ ਰਿਹਾ ਹੈ ਅਤੇ ਆਮ ਪਰਿਵਾਰਾਂ ਦੇ ਉੱਪਰ 2016 ਤੋਂ ਲੈ ਕੇ 22 ਦੇ ਵਿੱਚ ਕਰਜ਼ੇ ਡਬਲ ਹੋ ਚੁੱਕੇ ਨੇ, ਜਦੋਂ ਕਿ 2010 ਤੋਂ 16 ਦੇ ਵਿੱਚ ਇਹ ਕਰਜ਼ੇ 34% ਤੱਕ ਵਧੇ ਸੀ। ਸਰਕਾਰ ਨੇ ਕੱਲੇ 2023 ਦੇ ਵਿੱਚ ਬਿਜਲੀ ਅਤੇ ਤੇਲ ਦੀਆਂ ਕੀਮਤਾਂ ਦੇ ਵਿੱਚ ਤਿੰਨ ਵਾਰ ਵਾਧਾ ਕੀਤਾ, ਜਦੋਂ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਤੇਲ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਆ। Bangladesh ਦੇ ਵਿੱਚ ਲਗਭਗ 18.7% ਲੋਕ ਗਰੀਬੀ ਰੇਖਾ ਤੋਂ ਨੀਚੇ ਜ਼ਿੰਦਗੀ ਬਤੀਤ ਕਰ ਰਹੇ ਨੇ ਅਤੇ ਅਮੀਰੀ ਗਰੀਬੀ ਦਾ ਪਾੜਾ ਇਸ ਹੱਦ ਤੱਕ ਵੱਧ ਚੁੱਕਿਆ ਕਿ ਉੱਪਰਲੇ 10% ਲੋਕਾਂ ਦੇ ਕੋਲ 41% ਦੇਸ਼ ਦੀ ਦੌਲਤ ਇਕੱਠੀ ਹੋ ਚੁੱਕੀ ਆ ਅਤੇ ਹੇਠਲੇ 10% ਲੋਕਾਂ ਕੋਲ 1.3% ਦੌਲਤ ਬਚੀ ਹੈ। Bangladesh ਦਾ ਆਰਥਿਕ ਸੰਕਟ ਬਹੁਤ ਗੰਭੀਰ ਹੋ ਚੁੱਕਿਆ। Bangladesh ਦੇ ਉੱਪਰ ਵਿਦੇਸ਼ੀ ਕਰਜ਼ਾ ਲਗਭਗ 100 ਬਿਲੀਅਨ ਡਾਲਰ ਤੱਕ ਵੱਧ ਚੁੱਕਿਆ ਅਤੇ Bangladesh ਹੁਣ ਵੀ ਇੰਟਰਨੈਸ਼ਨਲ ਮੋਨੀਟਰੀ ਫੰਡ ਅਤੇ ਚਾਈਨਾ ਤੋਂ ਹੋਰ ਕਰਜ਼ਾ ਮੰਗਣ ਦੀ ਕੋਸ਼ਿਸ਼ ਕਰ ਰਿਹਾ। ਇਸ ਤੋਂ ਇਲਾਵਾ Bangladesh ਦੇ ਬੈਂਕਾਂ ਦੇ ਵਿੱਚ ਜਿਹੜੇ ਨਾਨ ਪਰਫਾਰਮਿੰਗ ਲੋਨਸ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਉਹ 10% ਤੱਕ ਵੱਧ ਚੁੱਕੇ ਨੇ, ਜਿਨ੍ਹਾਂ ਨੂੰ ਹੱਲ ਕਰਨ ਵਾਸਤੇ ਸਰਕਾਰ ਨੇ ਬੜੀ ਅਜੀਬੋ-ਗਰੀਬ ਸਕੀਮ ਲਾਈ। ਇੱਕ ਕਮਜ਼ੋਰ ਬੈਂਕਾਂ ਨੂੰ ਤਕੜੀਆਂ ਬੈਂਕਾਂ ਦੇ ਵਿੱਚ, ਚੰਗਾ ਪਰਫਾਰਮ ਕਰਨ ਵਾਲੀਆਂ ਬੈਂਕਾਂ ਦੇ ਵਿੱਚ ਮਰਜ ਕਰਤਾ। ਦੂਸਰਾ, ਬੈਂਕਾਂ ਦੇ ਵਿੱਚ ਜਿਹੜੇ ਨਾਨ ਪਰਫਾਰਮਿੰਗ ਲੋਨ ਨੇ, ਸਰਕਾਰ ਇਹਨਾਂ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਪਈ, ਯਾਨੀ ਕਿ ਮਾਫ ਕਰਨ ਵਾਲੇ ਪਾਸੇ ਨੂੰ ਤੁਰ ਪਈ। ਇਹ ਜਿਹੜਾ ਘਾਟਾ, ਇਹ ਵੀ ਆਮ ਲੋਕਾਂ ਦੇ ਉੱਪਰ ਪੈ ਕੇ ਮਹਿੰਗਾਈ ਦਾ ਕਾਰਨ ਬਣ ਰਿਹਾ। ਇਹ ਜਿਹੜੇ ਨਾਨ ਪਰਫਾਰਮਿੰਗ ਲੋਨ ਨੇ, ਇਹ ਪਿਛਲੇ 15 ਸਾਲਾਂ ਦੇ ਵਿੱਚ ਲਗਭਗ 6.5 ਗੁਣਾ ਵਧੇ ਨੇ। ਕਰਜ਼ਾ ਚੜ੍ਹਨ ਦਾ ਸਭ ਤੋਂ ਵੱਡਾ ਕਾਰਨ Bangladesh ਦੇ ਵਿੱਚ ਕਰਪਸ਼ਨ ਨੂੰ ਮੰਨਿਆ ਜਾ ਰਿਹਾ। Bangladesh ਪੂਰੇ ਦੁਨੀਆ ਦੇ ਕਰਪਟ ਮੁਲਕਾਂ ਦੇ ਵਿੱਚੋਂ 12ਵੇਂ ਨੰਬਰ ਦਾ ਮੁਲਕ ਮੰਨਿਆ ਗਿਆ। ਵਰਲਡ ਹੈਪੀਨੈਸ ਇੰਡੈਕਸ ਦੇ ਅਨੁਸਾਰ Bangladesh 143 ਮੁਲਕਾਂ ਦੇ ਵਿੱਚੋਂ 129ਵੇਂ ਸਥਾਨ ਤੇ ਆਉਂਦਾ ਅਤੇ ਔਰਤਾਂ ਦੀ ਸੁਰੱਖਿਅਤਾ ਦੇ ਮਸਲੇ ਦੇ ਉੱਪਰ Bangladesh 170 ਮੁਲਕਾਂ ਦੇ ਵਿੱਚੋਂ 152ਵੇਂ ਸਥਾਨ ਦੇ ਉੱਪਰ ਆਉਂਦਾ। ਇਸ ਤੋਂ ਇਲਾਵਾ Sheikh Hasina ਦੀ ਸਰਕਾਰ ਨੂੰ ਲੋਕ ਤਾਨਾਸ਼ਾਹ ਸਰਕਾਰ ਦੇ ਰੂਪ ਦੇ ਵਿੱਚ ਵੀ ਦੇਖਦੇ ਨੇ। ਪੂਰੇ ਵਰਲਡ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਦੇ ਤੌਰ ਤੇ Bangladesh 165ਵੇਂ ਨੰਬਰ ਦੇ ਉੱਪਰ ਆਉਂਦਾ। ਸਾਊਥ ਏਸ਼ੀਆ ਦੇ ਵਿੱਚ ਸਿਰਫ ਤੇ ਸਿਰਫ ਅਫਗਾਨਿਸਤਾਨ ਇਸ ਤੋਂ ਪਿੱਛੇ ਆ, ਨਹੀਂ Bangladesh ਦਾ ਹਾਲਤ ਸਭ ਤੋਂ ਵੱਧ ਮਾੜੀ ਆ। 2023 ਦੀ ਇਲੈਕਸ਼ਨ ਦੇ ਵਿੱਚ Bangladesh ਦੇ ਸਿਰਫ 40% ਵੋਟਰਾਂ ਨੇ ਭਾਗ ਲਿਆ। Sheikh Hasina ਵੱਲੋਂ ਇਸੇ ਵੋਟਾਂ ਦੇ ਪੀਰੀਅਡ ਦੇ ਦੌਰਾਨ 10,000 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਅਤੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਜਾਂ ਤਾਂ ਦੇਸ਼ ਛੱਡ ਕੇ ਜਾਣਾ ਪਿਆ ਜਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਅਜਿਹੇ ਇਹਨਾਂ ਸਾਰੇ ਕਾਰਨਾਂ ਕਰਕੇ ਲੋਕਾਂ ਦਾ ਗੁੱਸਾ ਸੀ, ਜਿਹੜਾ ਹੁਣ ਇਸ ਸਮੇਂ ਦੇ ਉੱਪਰ ਆ ਕੇ ਫੁੱਟਿਆ। ਹੁਣ ਸਵਾਲ ਇਹ ਖੜਾ ਹੁੰਦਾ ਕਿ Sheikh Hasina ਭੱਜ ਗਈ, ਨਵੀਂ ਸਰਕਾਰ ਆ ਕੇ ਇਹਨਾਂ ਮੁਸ਼ਕਲਾਂ ਦਾ ਕੀ ਹੱਲ ਕਰੂਗੀ, ਕਰਜ਼ੇ ਨਾਲ ਕਿਵੇਂ ਨਜਿੱਠੂਗੀ, ਬੇਰੁਜ਼ਗਾਰੀ ਦਾ ਕੀ ਹੱਲ ਹੋਊਗਾ, ਲੋਕਾਂ ਦੇ ਵਾਸਤੇ ਨਵੀਆਂ ਸਹੂਲਤਾਂ ਕਿੱਥੋਂ ਪੈਦਾ ਹੋਣਗੀਆਂ? ਕੀ Pakistan ਤੇ ਸ਼੍ਰੀਲੰਕਾ ਦੀ ਤਰ੍ਹਾਂ Bangladesh ਵੀ ਇਸੇ ਤਰ੍ਹਾਂ ਸਰਕਾਰਾਂ ਬਦਲਣ ਦੇ ਚੱਕਰ ਦੇ ਵਿੱਚ ਪਿਆ ਰਹੂਗਾ ਜਾਂ ਇਹਨਾਂ ਸਮੱਸਿਆਵਾਂ ਦਾ ਕੋਈ ਪੱਕਾ ਹੱਲ ਆ ਜਿਹੜਾ ਉਹ ਲੋਕ ਲੈ ਕੇ ਆਉਣਗੇ? ਧੰਨਵਾਦ।